ਹਾਂਜੀ ਦੋਸਤੋ, ਪੰਜਾਬ ਸਕੂਲ ਸਿੱਖਿਆ ਬੋਰਡ ਦੀ ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਸੀਂ ਸਿੱਖੋਗੇ ਆਪਣੀ ਕੰਪਾਰਟਮੈਂਟ ਰੀਪੇਅਰ ਸਪਲੀਮੈਂਟਰੀ ਅਪਲਾਈ ਕਰਨੀ। ਜੋ ਵੀ ਦੋਸਤੋ ਤੁਹਾਡੀ ਕਲਾਸ ਰਹੇਗੀ, ਤੁਸੀਂ ਉਸ ਦੀ ਸਪਲੀਮੈਂਟਰੀ ਅੱਜ ਦੀ ਇਸ ਵੀਡੀਓ ਦੇ ਵਿੱਚ ਮਾਰਚ ਤੇ ਫਰਵਰੀ 2025 ਦੀ ਅਪਲਾਈ ਕਰਨਾ ਸਿੱਖੋਗੇ, ਜਿਨ੍ਹਾਂ ਦੀ ਮਾਰਚ ਦੇ ਵਿੱਚ ਰੀਪੇਅਰ ਆਈ ਸੀ। ਤਾਂ ਇਸ ਨੂੰ ਤੁਸੀਂ ਕਿਵੇਂ ਅਪਲਾਈ ਕਰਨਾ ਹੈ, ਅੱਜ ਦੀ ਇਸ ਵੀਡੀਓ ਦੇ ਵਿੱਚ ਕੰਪਲੀਟ ਪ੍ਰੋਸੈਸ ਸਿੱਖੋਗੇ। ਫੀਸ ਤੁਹਾਨੂੰ ਕਿੰਨੀ ਲੱਗੇਗੀ, ਕਿਹੜੀ ਕਲਾਸ ਨੂੰ ਕਿੰਨੀ ਫੀਸ ਲੱਗੇਗੀ, certificate ਪਲੱਸ ਤੁਹਾਡੀ ਰੀਪੇਅਰ ਫੀਸ, ਇਹ ਸਾਰੀ ਟੋਟਲ ਤੁਹਾਨੂੰ ਫੀਸ ਵੀ ਦੱਸਾਂਗਾ। ਤਾਂ ਅੱਜ ਦੀ ਇਸ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ ਬਿਨਾਂ ਟਾਈਮ ਵੇਸਟ ਕੀਤੇ। ਜੇਕਰ ਦੋਸਤੋ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਦੋਸਤੋ ਬੈਲ ਆਈਕਨ ਨੂੰ ਪ੍ਰੈਸ ਕਰਕੇ ਰੱਖਿਆ ਕਰੋ, ਕੋਈ ਵੀ ਨਵੀਂ ਅਪਡੇਟ ਆਏਗੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਜਾਵੇਗੀ। ਪਹਿਲਾਂ ਦੋਸਤੋ ਤੁਹਾਨੂੰ ਰੀਪੇਅਰ ਅਪਲਾਈ ਕਰਨ ਦੇ ਵਾਸਤੇ PSEB search ਕਰਨਾ ਪਵੇਗਾ। PSEB ਜਦੋਂ ਤੁਸੀਂ ਸਰਚ ਕਰੋਗੇ, ਹੋਮ ਪੇਜ ਤੁਹਾਡੇ ਸਾਹਮਣੇ ਆ ਜਾਏਗਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ। ਇੱਥੇ ਦੋਸਤੋ ਤੁਸੀਂ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਕੁਝ ਨਵਾਂ ਇੰਟਰਫੇਸ ਆ ਜਾਏਗਾ। ਨੀਚੇ ਸਕਰੋਲ ਡਾਊਨ ਕਰਨਾ, ਹੁਣ ਆਨਲਾਈਨ ਫਾਰਮ ਤੇ ਤੁਸੀਂ ਕਲਿੱਕ ਕਰੋਗੇ। ਜਦੋਂ ਦੋਸਤੋ ਤੁਸੀਂ ਇੱਥੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਇੱਥੇ ਫਸਟ ਨੰਬਰ ਤੇ ਹੀ ਆਨਲਾਈਨ ਫਾਰਮ ਆਏਗਾ, repair additional DIC form matriculation ਤੇ ਸੀਨੀਅਰ ਸੈਕੰਡਰੀ, ਤੁਸੀਂ ਦੇਖ ਪਾ ਰਹੇ ਹੋ ਮਾਰਚ 2025 ਸੀਜ਼ਨ। ਇੱਥੇ ਦੋਸਤੋ ਤੁਸੀਂ ਸਿੰਪਲੀ ਕਲਿੱਕ ਕਰ ਦੋਗੇ। ਜਿਨ੍ਹਾਂ ਨੇ ਐਡੀਸ਼ਨਲ ਸਪੈਸ਼ਲ ਐਗਜ਼ਾਮੀਨੇਸ਼ਨ ਮੈਟ੍ਰਿਕੂਲੇਸ਼ਨ ਦਾ ਦੇਣਾ ਹੈ, ਉਹ ਵੀ ਤੁਹਾਡੇ ਸਾਹਮਣੇ ਫੀਸ ਉਹਨਾਂ ਦੱਸੀ ਹੋਈ ਹੈ, ਥੱਲੇ ਲਿੰਕ ਵੀ ਦਿੱਤਾ ਹੋਇਆ ਹੈ। ਸਿੰਪਲੀ ਦੋਸਤੋ ਉੱਪਰ ਆਪਾਂ ਫਸਟ ਲਿੰਕ ਤੇ ਕਲਿੱਕ ਕਰਾਂਗੇ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਇੰਟਰਫੇਸ ਆ ਜਾਏਗਾ ਜਿਹੜਾ ਕਿ ਦੋਸਤੋ ਤੁਸੀਂ ਦੇਖ ਰਹੇ ਹੋ। ਲੇਕਿਨ ਨਹੀਂ, ਆਪਾਂ ਇੱਥੇ ਹੋਮ ਤੇ ਜਾਣਾ ਹੈ। ਪਹਿਲਾਂ ਤੁਹਾਡੇ ਸਾਹਮਣੇ ਇਹ ਆਏਗਾ ਜਿਹੜਾ ਤੁਸੀਂ ਦੇਖ ਰਹੇ ਹੋ, ਇੱਥੇ ਇੰਸਟਰਕਸ਼ਨ ਆਉਣਗੀਆਂ ਜਿਹੜੀਆਂ ਤੁਸੀਂ ਦੋਸਤੋ ਦੇਖ ਰਹੇ ਹੋ ਐਡੀਸ਼ਨਲ ਸਬਜੈਕਟ ਦੀਆਂ। ਇੱਥੇ ਦੋਸਤੋ ਤੁਸੀਂ ਕਲਿੱਕ ਕਰੋਗੇ, ਇੱਥੇ ਡਾਊਨਲੋਡ ਤੇ ਕਲਿੱਕ ਕਰੋਗੇ। ਡਾਊਨਲੋਡ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਆ ਜਾਏਗਾ ਜਿਹੜਾ ਕਿ ਦੋਸਤੋ ਤੁਸੀਂ ਦੇਖ ਰਹੇ ਹੋ ਮਾਰਚ 2025 ਦਾ ਮੈਟ੍ਰਿਕੂਲੇਸ਼ਨ ਦੀ ਜਿਹੜੀ ਦੋਸਤੋ ਤੁਹਾਡੀ ਕੰਪਾਰਟਮੈਂਟ ਹੈ, ਰੀਪੇਅਰ ਹੈ। ਇਸ ਦੇ ਵਿੱਚ ਤੁਹਾਨੂੰ ਦੋਸਤੋ ਸਾਰੀਆਂ ਹਦਾਇਤਾਂ ਜਿਹੜੀਆਂ ਕਿ ਪੜ੍ਹਨੀਆਂ ਜ਼ਰੂਰੀ ਹਨ, ਇਹਨਾਂ ਸਾਰੀਆਂ ਹਦਾਇਤਾਂ ਨੂੰ ਇੱਕ ਵਾਰ ਪੜ੍ਹ ਲਓਗੇ। ਇਸ ਤੋਂ ਬਾਅਦ ਦੋਸਤੋ ਥੱਲੇ ਤੁਹਾਡੀਆਂ ਫੀਸਾਂ ਆਉਣਗੀਆਂ ਜਿਹੜੀਆਂ ਕਿ ਤੁਸੀਂ ਇੱਥੇ ਦੇਖ ਰਹੇ ਹੋ। ਰੀਪੇਅਰ ਕੰਪਾਰਟਮੈਂਟ ਅਤੇ ਵਾਧੂ ਵਿਸ਼ਾ ਲਈ ਪ੍ਰੀਖਿਆ ਫੀਸ ਤੁਸੀਂ ਦੇਖ ਰਹੇ ਹੋ 1150 ਪਲੱਸ 200, ਟੋਟਲ 1350 ਰੁਪਏ ਸਮੇਤ ਤੁਹਾਨੂੰ ਹਾਰਡ ਕਾਪੀ ਇਹਦੇ ਵਿੱਚ ਹੀ ਫੀਸ ਤੇ ਮਿਲ ਰਹੀ ਹੈ। ਤੁਹਾਨੂੰ ਇੱਥੇ certificate ਵੀ ਨਾਲ ਮਿਲੇਗਾ। ਉਸ ਤੋਂ ਬਾਅਦ ਸੀਨੀਅਰ ਸੈਕੰਡਰੀ ਦੇ ਵਾਸਤੇ ਤੁਸੀਂ ਦੇਖ ਰਹੇ ਹੋ 1500 ਪਲੱਸ 250, ਟੋਟਲ 1750 ਸਮੇਤ ਹਾਰਡ ਕਾਪੀ ਦੇ ਵਾਸਤੇ। ਜੇਕਰ ਕਾਰਜਕਾਰੀ ਵਧਾਉਣੀ ਹੈ ਫਿਰ ਦੋਸਤੋ ਤੁਹਾਨੂੰ ਇੱਥੇ ਜਿਹੜਾ ਕਿ ਤੁਸੀਂ ਦੇਖ ਰਹੇ ਹੋ ਸਮੇਤ ਹਾਰਡ ਕਾਪੀ ਤੇ 2100 ਰੁਪਏ ਫੀਸ ਜਿਹੜੀ 10ਵੀਂ ਕਲਾਸ ਨੂੰ, 12ਵੀਂ ਕਲਾਸ ਨੂੰ ਇੱਥੇ 2450 ਰੁਪਏ ਫੀਸ ਲੱਗੇਗੀ। ਇਹ ਤੁਹਾਡੀਆਂ ਫੀਸਾਂ ਹਨ ਜਿਹੜੀਆਂ ਨੋਰਮਲ ਕੈਟੇਗਰੀ ਦੇ ਵਿੱਚ। ਇਸ ਤੋਂ ਬਾਅਦ ਜੇਕਰ ਦੋਸਤੋ ਤੁਸੀਂ ਲੇਟ ਹੁੰਦੇ ਹੋ, ਤੁਹਾਨੂੰ ਥੱਲੇ ਇੱਥੇ ਲੇਟ ਦੇ ਮੁਤਾਬਿਕ ਇਹ ਤੁਹਾਡੀ ਹੈ ਫੀਸ ਜਿਹੜੀ ਤੁਸੀਂ ਡੇਟ ਹੈਗੀ ਹੈ 17/9/2024 ਤੋਂ ਲੈ ਕੇ 14/10/2024 ਤੱਕ ਤੁਸੀਂ ਇਹ ਅਪਲਾਈ ਕਰਦੇ ਹੋ, ਤੁਹਾਨੂੰ ਉੱਪਰਲੀਆਂ ਹੀ ਫੀਸਾਂ ਲੱਗਣਗੀਆਂ ਜਿਹੜੀਆਂ ਦੋਸਤੋ ਤੁਸੀਂ ਉੱਪਰ ਦੇਖੋਗੇ। ਮੈਂ ਤੁਹਾਨੂੰ ਦੱਸ ਦਿੰਦਾ ਇੱਕ ਵਾਰ ਫਿਰ ਤੋਂ, ਆਹ ਜਿਹੜੀਆਂ ਫੀਸਾਂ ਤੁਸੀਂ ਦੇਖ ਰਹੇ ਹੋ ਉੱਪਰਲੀਆਂ, ਇਹ ਤੁਹਾਨੂੰ ਫੀਸਾਂ ਲੱਗਣਗੀਆਂ ਜੇਕਰ ਦੋਸਤੋ ਤੁਸੀਂ 14/10 ਤੱਕ ਅਪਲਾਈ ਕਰਦੇ ਹੋ। ਜੇਕਰ ਤੁਸੀਂ ਲੇਟ ਹੁੰਦੇ ਹੋ, 15/10 ਤੋਂ ਅਪਲਾਈ ਕਰਦੇ ਹੋ, 500 ਨਾਲ ਤੁਹਾਨੂੰ ਲੇਟ ਫੀਸ ਲੱਗੇਗੀ 10ਵੀਂ ਦੀ ਤੇ 1500 ਤੁਹਾਨੂੰ 12ਵੀਂ ਦੀ ਲੱਗੇਗੀ। ਇਹ ਦੋਸਤੋ ਤੁਹਾਡੀਆਂ ਫੀਸਾਂ ਵੱਧ ਜਾਣਗੀਆਂ।
ਇਸ ਤੋਂ ਬਾਅਦ ਸਿੰਪਲੀ ਦੋਸਤੋ ਤੁਸੀਂ ਬੈਕ ਚਲੇ ਜਾਓਗੇ। ਇਸ ਤੋਂ ਬਾਅਦ ਦੋਸਤੋ ਥੱਲੇ ਆਏਗਾ new user, click here to register. ਇੱਥੇ ਦੋਸਤੋ ਤੁਸੀਂ ਕਲਿੱਕ ਕਰ ਦੋਗੇ। ਜਦੋਂ ਦੋਸਤੋ ਤੁਸੀਂ ਇੱਥੇ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਇਹ ਇੰਟਰਫੇਸ ਆ ਜਾਏਗਾ। ਇੱਥੇ ਦੋਸਤੋ ਹੁਣ ਤੁਸੀਂ ਬੈਚ, ਮੰਥ, ਈਅਰ ਸਿਲੈਕਟ ਕਰੋਗੇ। ਮਾਰਚ 2025 ਆ ਗਿਆ। ਉਸ ਤੋਂ ਬਾਅਦ ਕੈਟੇਗਰੀ ਤੁਹਾਡੀ ਕੀ ਹੈ, ਰੀਪੇਅਰ ਕੰਪਾਰਟਮੈਂਟ ਜਾਂ ਫਿਰ ਐਡੀਸ਼ਨਲ ਸਬਜੈਕਟ, ਉਹ ਤੁਸੀਂ ਇੱਥੋਂ ਚੂਜ਼ ਕਰੋਗੇ ਰੀਪੇਅਰ ਕੰਪਾਰਟਮੈਂਟ। ਕਲਾਸ ਕਿਹੜੀ ਹੈ, 10ਵੀਂ ਹੈ ਜਾਂ ਫਿਰ 12ਵੀਂ ਹੈ, ਉਹ ਤੁਸੀਂ ਇੱਥੋਂ 10ਵੀਂ ਹੈ ਤਾਂ ਮੈਟ੍ਰਿਕੂਲੇਸ਼ਨ, 12ਵੀਂ ਹੈ ਤਾਂ ਸੀਨੀਅਰ ਸੈਕੰਡਰੀ। ਉਸ ਤੋਂ ਬਾਅਦ ਟਾਈਪ ਐਗਜ਼ਾਮ ਰੈਗੂਲਰ ਸੀਗਾ, ਓਪਨ ਸੀਗਾ, ਉਹ ਤੁਸੀਂ ਇੱਥੇ ਲਿਖ ਲਓਗੇ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਸੀਜ਼ਨ ਆ ਜਾਏਗਾ 10ਵੀਂ ਦਾ, ਜਨਵਰੀ ਜਿਹੜਾ ਵੀ ਤੁਹਾਡਾ ਰਹੇਗਾ। ਉਸ ਤੋਂ ਬਾਅਦ ਇੱਥੇ ਤੁਸੀਂ ਦੇਖ ਰਹੇ ਹੋ ਮਾਰਚ ਹੈ, ਫਰਵਰੀ ਹੈ ਜਾਂ ਫਿਰ ਅਪ੍ਰੈਲ ਹੈ, ਉਸ ਮੁਤਾਬਿਕ ਤੁਸੀਂ ਇੱਥੋਂ ਸੀਜ਼ਨ ਚੂਜ਼ ਕਰ ਲਓਗੇ, ਈਅਰ ਚੂਜ਼ ਕਰ ਲਓਗੇ। ਉਸ ਤੋਂ ਬਾਅਦ ਤੁਸੀਂ ਆਪਣਾ ਰੋਲ ਨੰਬਰ ਜੋ ਤੁਹਾਨੂੰ ਮਿਲਿਆ ਸੀ, ਉਹ ਤੁਸੀਂ ਇੱਥੇ ਰੋਲ ਨੰਬਰ ਫਿਲ ਕਰ ਦੋਗੇ, ਈਮੇਲ ਸਹੀ ਸੀ ਫਿਲ ਕਰੋਗੇ, ਮੋਬਾਈਲ ਨੰਬਰ ਸਹੀ ਸੀ ਫਿਲ ਕਰੋਗੇ। ਉਸ ਤੋਂ ਬਾਅਦ ਦੋਸਤੋ ਸਿੰਪਲੀ ਤੁਸੀਂ ਇੱਥੇ ਰਜਿਸਟਰ ਤੇ ਕਲਿੱਕ ਕਰ ਦੋਗੇ। ਜਦੋਂ ਦੋਸਤੋ ਤੁਸੀਂ ਰਜਿਸਟਰ ਤੇ ਕਲਿੱਕ ਕਰੋਗੇ, ਤੁਸੀਂ ਇੱਥੇ ਰਜਿਸਟਰ ਹੋ ਜਾਓਗੇ। ਤੁਹਾਡਾ ਸਾਰਾ ਡੇਟਾ ਇੱਥੇ ਕੈਚਅਪ ਹੋ ਜਾਏਗਾ। ਤੁਹਾਡਾ ਨਾਮ ਵੀ ਆਏਗਾ, ਤੁਹਾਡਾ ਫਾਦਰ ਨੇਮ ਵੀ ਆਏਗਾ, ਮਾਤਾ ਦਾ ਵੀ ਨਾਮ ਆਏਗਾ ਤੇ ਤੁਹਾਡੀ ਰੀਪੇਅਰ ਵੀ ਕੈਲਕੂਲੇਟ ਹੋ ਕੇ ਆ ਜਾਏਗੀ ਕਿ ਤੁਹਾਡੀ ਇਸ ਸਬਜੈਕਟ ਦੇ ਵਿੱਚੋਂ ਰੀਪੇਅਰ ਹੈ। ਉਸ ਤੋਂ ਬਾਅਦ ਦੋਸਤੋ ਤੁਸੀਂ ਸਿੰਪਲੀ ਜੇਕਰ ਤੁਹਾਡਾ ਸਾਰਾ ਡੇਟਾ ਸਹੀ ਰਹਿੰਦਾ ਹੈ, ਤੁਹਾਨੂੰ ਸਿਰਫ ਅੱਗੇ ਫੀਸ ਪੇਡ ਕਰਨੀ ਪਵੇਗੀ। ਫੀਸ ਪੇਡ ਕਰਨ ਤੋਂ ਬਾਅਦ ਦੋਸਤੋ ਤੁਸੀਂ ਫੀਡ ਨੈਟ ਬੈਂਕਿੰਗ ਤੋਂ, ਕ੍ਰੈਡਿਟ ਕਾਰਡ ਤੋਂ, ਡੈਬਿਟ ਕਾਰਡ ਤੋਂ, ਜਿਸ ਵੀ ਤੁਸੀਂ ਸੁਵਿਧਾ ਰਾਹੀਂ ਫੀਸ ਪੇਡ ਕਰਨੀ ਚਾਹੋ ਕਰ ਲਓਗੇ। ਉਸ ਤੋਂ ਬਾਅਦ ਦੋਸਤੋ ਤੁਸੀਂ ਆਪਣੇ ਪ੍ਰਿੰਟ ਆਊਟ ਨੂੰ ਨਿਕਾਲ ਕੇ ਰੱਖ ਲਓਗੇ। ਉਸ ਤੋਂ ਬਾਅਦ ਜੇਕਰ ਦੋਸਤੋ ਤੁਹਾਡਾ ਕਈ ਵਾਰ ਐਰਰ ਆ ਜਾਂਦਾ ਹੈ, ਸਿੰਪਲੀ ਦੋਸਤੋ ਤੁਸੀਂ ਇੱਥੇ ਚੈੱਕ ਫਾਰਮ ਸਟੇਟਸ ਤੇ ਚਲੇ ਜਾਓਗੇ। ਇੱਥੇ ਦੋਸਤੋ ਕਲਿੱਕ ਕਰੋਗੇ, ਇੱਥੇ ਦੋਸਤੋ ਸਰਚ ਬਾਏ ਆ ਰਿਹਾ ਹੈ। ਇੱਥੇ ਤੁਸੀਂ roll number, reference number, mobile number ਜੋ ਵੀ ਤੁਸੀਂ ਫਿਲ ਕੀਤਾ ਹੋਏਗਾ, ਉਹ ਤੁਸੀਂ ਲਿਖ ਕੇ ਇੱਥੇ ਰੋਲ ਨੰਬਰ ਫਿਲ ਕਰਿਓ, ਸਰਚ ਤੇ ਕਲਿੱਕ ਕਰਿਓ। ਤੁਹਾਡੇ ਸਾਹਮਣੇ ਤੁਹਾਡੀ ਡਿਟੇਲ ਸ਼ੋ ਹੋ ਜਾਵੇਗੀ। ਫਾਰਮ ਸਟੇਟਸ ਇੱਥੇ ਆ ਜਾਏਗਾ ਕਿ ਤੁਹਾਡਾ ਫਾਰਮ ਪੈਂਡਿੰਗ ਹੈ, ਅਪਰੂਵਲ ਹੈ, ਉਹ ਤੁਹਾਡਾ ਸਭ ਕੁਝ ਆ ਜਾਏਗਾ। ਬਸ ਤੁਸੀਂ ਫਾਰਮ ਅਪਲਾਈ ਕਰਨ ਲੱਗਿਆ ਕੋਈ ਵੀ ਗਲਤੀ ਨਹੀਂ ਕਰਨੀ। ਜਿੱਥੇ ਦੋਸਤੋ ਤੁਹਾਡੇ ਕੋਲ ਫਾਰਮ ਨਹੀਂ ਫਿਲ ਹੁੰਦਾ, ਉੱਥੇ ਤੁਸੀਂ ਮੇਰੇ ਨਾਲ ਡਿਸਕਸ ਕਰ ਸਕਦੇ ਹੋ। ਇਹ ਛੋਟਾ ਜਿਹਾ ਫਾਰਮ ਹੈ, ਇਸ ਛੋਟੇ ਜਿਹੇ ਫਾਰਮ ਨੂੰ ਤੁਸੀਂ ਕੰਪਲੀਟ ਕਰੋ। ਜਿੱਥੇ ਵੀ ਤੁਹਾਨੂੰ ਡਾਊਟ ਲੱਗਦਾ ਹੈ, ਤੁਸੀਂ ਕਲੀਅਰ ਕਰੋ, ਤੁਹਾਡੀ ਘਰ ਬੈਠੇ ਹੈਲਪ ਕੀਤੀ ਜਾਵੇਗੀ ਇਸ ਚੈਨਲ ਤੇ। ਤਾਂ ਇਹ ਦੋਸਤੋ ਇਸ ਫਾਰਮ ਨੂੰ ਤੁਸੀਂ ਕੰਪਲੀਟ ਕਰ ਲਓ। ਜੇਕਰ ਦੋਸਤੋ ਤੁਸੀਂ ਵਧੇਰੇ ਜਾਣਕਾਰੀ ਲੈਣਾ ਚਾਹੁੰਦੇ ਹੋ, ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਕਰ ਲਿਓ। ਉੱਥੇ ਵੀ ਦੋਸਤੋ ਤੁਹਾਨੂੰ ਨਵੀਂ ਨਵੀਂ ਅਪਡੇਟ ਮਿਲਦੀ ਰਿਹਾ ਕਰੇਗੀ। ਕੋਈ ਵੀ ਸਕੀਮ ਆਏਗੀ, ਕੋਈ ਵੀ ਦੋਸਤੋ ਤੁਹਾਡੀ ਵੀਡੀਓ ਆਏਗੀ, ਸਭ ਤੋਂ ਪਹਿਲਾਂ ਮਿਲਦੀ ਰਿਹਾ ਕਰੇਗੀ। ਉਸ ਦਾ ਲਿੰਕ ਤੁਹਾਨੂੰ ਥੱਲੇ ਵੀਡੀਓ ਦੇ ਵਿੱਚ ਮਿਲ ਜਾਏਗਾ, ਲਿੰਕ ਤੇ ਕਲਿੱਕ ਕਰਕੇ ਜੁਆਇਨ ਹੋ ਜਾਇਓ। ਦੋਸਤੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਰਾਏ ਦੇ ਕੇ ਜਾਣਾ। ਜੇਕਰ ਦੋਸਤੋ ਵੀਡੀਓ ਚੰਗੀ ਲੱਗੇ, ਲਾਈਕ ਔਰ ਸ਼ੇਅਰ ਜ਼ਰੂਰ ਕਰਨਾ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ, ਸਬਸਕ੍ਰਾਈਬ ਕਰ ਲਿਓ। ਅਗਲੀ ਵੀਡੀਓ ਦੇ ਵਿੱਚ ਕੁਝ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੈ ਹਿੰਦ ਦੋਸਤੋ।